ਖਡੂਰ ਸਾਹਿਬ ਲੋਕ ਸਭਾ ਹਲਕਾ ਦੇ ਉੱਤੇ ਅੰਮ੍ਰਿਤਪਾਲ ਸਿੰਘ ਦਾ ਆਉਣਾ ਅਤੇ ਉਹਨਾਂ ਦਾ ਚੋਣ ਮੈਦਾਨ 'ਚ ਨਿੱਤਰਨਾ, ਇਸ ਨੇ ਆਪਣੇ ਆਪ ਦੇ ਵਿੱਚ ਇੱਕ ਵਿਵਾਦ ਖੜਾ ਕਰੀ ਰੱਖਿਆ ਸਿਆਸੀ ਪੱਧਰ ਦੇ ਉੱਤੇ। ਪਰ ਇਸ ਦਾ ਇੱਕ ਪ੍ਰਤੀਕਰਮ ਇਹ ਹੋਇਆ ਕਿ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਸਪੋਰਟਰਸ ਜ਼ਿਆਦਾ ਨਿੱਤਰ ਰਹੇ ਨੇ। ਜੇ ਇਸੇ ਗੱਲ ਦੇ ਉੱਤੇ ਵਿਚਾਰ ਕੀਤਾ ਜਾਵੇ ਤਾਂ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਖ-ਵੱਖ ਕਿਸਮ ਦੇ ਬਿਆਨ ਹੁਣ ਦਿੱਤੇ ਜਾ ਰਹੇ ਨੇ। ਉਹਨਾਂ ਦੇ ਸਮਰਥਨ ਦੇ ਵਿੱਚ ਪੰਥਕ ਪੱਧਰ ਦੇ ਉੱਤੇ ਵੱਖ-ਵੱਖ ਜਿਹੜੇ ਬੁੱਧੀਜੀਵੀ ਨੇ ਜਾਂ ਫਿਰ ਜਿਹੜੀਆਂ ਵੱਖ-ਵੱਖ ਸ਼ਖਸੀਅਤਾਂ ਨੇ, ਉਹ ਨਿੱਤਰਦੀਆਂ ਨਜ਼ਰ ਆ ਰਹੀਆਂ ਨੇ। ਹੁਣ ਜੇ ਗੱਲ ਕਰੀਏ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੀ, ਤਰਸੇਮ ਸਿੰਘ ਦੀ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈ। ਇੱਥੇ ਇਸ ਬਿਆਨ ਦੀ ਮਹੱਤਤਾ ਨੂੰ ਸਮਝਣਾ ਜ਼ਰੂਰੀ ਹੈ, ਇਸ ਬਿਆਨ ਨੂੰ ਸਮਝਣਾ ਜ਼ਰੂਰੀ ਹੈ ਕਿ ਇਹ ਬਿਆਨ ਕੀ ਹੈ ਔਰ ਇਸ ਨੂੰ ਇੱਕ ਵਾਰ ਘੋਖ ਕੇ ਵੇਖਣਾ ਜ਼ਰੂਰੀ ਹੈ। ਦਰਅਸਲ ਲੰਘੇ ਕੱਲ ਕਪੂਰਥਲਾ ਦੇ ਵਿੱਚ ਪ੍ਰੋਗਰਾਮ ਰੈਲੀ ਚੱਲ ਰਹੀ ਹੁੰਦੀ ਹੈ, ਜਦੋਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਕੁਝ ਭਾਸ਼ਣ ਦਿੰਦੇ ਨੇ। ਉਸ ਭਾਸ਼ਣ ਦੇ ਵਿੱਚ ਜ਼ਿਕਰ ਕੀਤਾ ਜਾਂਦਾ ਅੰਮ੍ਰਿਤਪਾਲ ਸਿੰਘ ਦੇ ਸੰਵਿਧਾਨ ਨੂੰ ਨਾ ਮੰਨਣ ਵਾਲੀ ਗੱਲ ਦਾ। ਭਾਈ ਅੰਮ੍ਰਿਤਪਾਲ ਸਿੰਘ ਨੇ ਦਾਅਵਾ ਕੀਤਾ ਸੀ ਕਿ ਅਸੀਂ ਸੰਵਿਧਾਨ ਨੂੰ ਮੰਨਦੇ ਨਹੀਂ। ਉਹਨਾਂ ਨੇ ਕਈਆਂ ਕਈ ਵੀਡੀਓਜ਼ ਵਿੱਚ ਤਾਂ ਇਦਾਂ ਦਾ ਹੀ ਕਹਿ ਦਿੱਤਾ ਹੈ ਕਿ ਅਸੀਂ ਸੰਵਿਧਾਨ ਨੂੰ ਮੰਨਣਾ ਹੈ, ਸਾਨੂੰ ਕਿਸੇ ਕੁੱਤੇ ਨੇ ਤਾਂ ਨਹੀਂ ਕੱਟਿਆ। ਇਹੋ ਇਹੋ ਜਿਹੀ ਟਿੱਪਣੀ ਜਿਹੜੀ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਕੀਤੀ ਜਾਂਦੀ ਰਹੀ ਹੈ। ਪਰ ਹੁਣ ਸਵਾਲ ਖੜਾ ਕੀਤਾ ਜਾ ਰਿਹਾ ਕਿ ਜਿਹੜਾ ਸੰਵਿਧਾਨ ਨੂੰ ਮੰਨਦਾ ਨਹੀਂ ਸੀ, ਜਿਹੜਾ ਸੰਵਿਧਾਨ ਮੰਨਣ ਵਾਲਿਆਂ ਨੂੰ ਕੁੱਤੇ ਦੇ ਕੱਟੇ ਦੱਸਦਾ ਸੀ, ਉਹ ਭਾਈ ਅੰਮ੍ਰਿਤਪਾਲ ਸਿੰਘ ਉਸੇ ਸੰਵਿਧਾਨ ਦੇ ਅਧੀਨ ਆ ਕੇ ਤੇ ਇਲੈਕਸ਼ਨ ਲੜਨ ਨੂੰ ਤਿਆਰ ਬਰ ਤਿਆਰ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਦਾਅਵਾ ਹੈ ਕਿ ਇਸ ਗੱਲ ਉੱਤੇ, ਸੰਵਿਧਾਨ ਦੇ ਵਿਰੋਧ ਵਾਲੀ ਗੱਲ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਆਪ ਸਪਸ਼ਟੀਕਰਨ ਦੇਣਗੇ, ਆਪ ਉਹ ਗੱਲ ਦੱਸਣਗੇ। ਇਹ ਭਾਈ ਅੰਮ੍ਰਿਤਪਾਲ ਸਿੰਘ ਤੋਂ ਪੁੱਛਿਆ ਗਿਆ। ਕਲੀਅਰ ਕਰ ਦਿੱਤਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਇਸ ਬਾਰੇ ਗੱਲ ਕੀਤੀ ਜਾਵੇ, ਇਸ ਬਾਰੇ ਭਾਈ ਅੰਮ੍ਰਿਤਪਾਲ ਸਿੰਘ ਹੀ ਦੱਸਣਗੇ, ਯਾਨੀ ਕਿ ਪਰਿਵਾਰ ਨਹੀਂ ਦੱਸੇਗਾ। ਪਰਿਵਾਰ ਇਸ ਉੱਤੇ ਕੁਝ ਵੀ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਜ਼ਾਹਿਰ ਤੌਰ ਦੇ ਉੱਤੇ ਗੱਲ ਵੱਡੀ ਕਹਿ ਦਿੱਤੀ ਹੈ ਔਰ ਜਦੋਂ ਵੀ ਕੋਈ ਬਿਆਨ ਦੇਣਾ ਚਾਹੀਦਾ ਆ, ਉਹ ਵੀ ਇਹੋ ਜਿਹੇ ਵਿਅਕਤੀ ਦੇ ਵੱਲੋਂ ਜਿਹੜਾ ਇੱਕ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰ ਰਿਹਾ ਹੋਵੇ ਜਾਂ ਫਿਰ ਲੋਕਾਂ ਦੇ ਵਿੱਚ ਲੋਕਪ੍ਰਿਯ ਹੋਵੇ ਜਾਂ ਫਿਰ ਲੋਕ ਜਾਂ ਨੌਜਵਾਨ ਉਸ ਨੂੰ ਸੁਣਦੇ ਹੋਣ, ਉਸ ਨੂੰ ਬੜਾ ਹੀ ਦੇਖ ਸਮਝ ਕੇ ਸੋਚ ਕੇ ਕੋਈ ਬਿਆਨ ਦੇਣਾ ਚਾਹੀਦਾ ਔਰ ਜੇ ਉਹ ਬਿਆਨ ਦੇ ਦਿੱਤਾ ਤੇ ਫਿਰ ਉਸ ਤੇ ਖੜਨਾ ਵੀ ਚਾਹੀਦਾ। ਇੱਕ ਪਾਸੇ ਭਾਈ ਅੰਮ੍ਰਿਤਪਾਲ ਕਹਿੰਦੇ ਸੀਗੇ ਕਿ ਸੰਵਿਧਾਨ ਨੂੰ ਕਿਉਂ ਮੰਨੀਏ, ਸਾਨੂੰ ਕਿਸੇ ਕੁੱਤੇ ਨੇ ਕੱਟਿਆ, ਜਾਂ ਇਦਾਂ ਦੀ ਗੱਲ ਕਰਦੇ ਸੀ ਕਿ ਸੰਵਿਧਾਨ ਨੂੰ ਮੈਂ ਮੰਨਦਾ ਹੀ ਨਹੀਂ, ਜਾਂ ਇਹ ਗੱਲ ਕਰਦੇ ਸੀ ਕਿ ਜਿਹੜਾ ਪਾਸਪੋਰਟ ਹੈ ਉਹਨੂੰ ਸਿਰਫ ਆਉਣ ਜਾਣ ਦਾ ਮੈਂ ਸਾਧਨ ਮੰਨਦਾ ਹਾਂ। ਤੇ ਹੁਣ ਜਾ ਕੇ ਸੰਵਿਧਾਨ ਦੇ ਹੱਕ ਦੇ ਵਿੱਚ ਆ ਕੇ ਸੰਵਿਧਾਨਕ ਪੱਧਰ ਦੇ ਉੱਤੇ ਉਹ ਇਲੈਕਸ਼ਨਸ ਲੜਦੇ ਪਏ ਨੇ। ਉਹ ਕਹਿੰਦੇ, ਉਹਨਾਂ ਦਾ ਪਰਿਵਾਰ ਕਹਿੰਦਾ ਕਿ ਜੋ ਕੁਝ ਵੀ ਭਾਈ ਸਾਹਿਬ ਕਰ ਰਹੇ ਨੇ ਸਭ ਕੁਝ ਸੰਵਿਧਾਨਕ ਤਰੀਕੇ ਦੇ ਅਨੁਸਾਰ ਕਰਦੇ ਪਏ ਨੇ, ਜਾਂ ਜਿਹੜੀਆਂ ਪਲੀਜ਼ ਲਗਾਈਆਂ ਜਾ ਰਹੀਆਂ ਨੇ, ਜਿਹੜੀਆਂ ਪਟੀਸ਼ਨਾਂ ਹਾਈ ਕੋਰਟ ਦੇ ਵਿੱਚ ਲਗਾਈਆਂ ਗਈਆਂ ਨੇ, ਉਹ ਸਾਰੀਆਂ ਸੰਵਿਧਾਨ ਦੇ ਆਧਾਰ ਦੇ ਉੱਤੇ ਲਗਾਈਆਂ ਗਈਆਂ। ਫਿਰ ਇੱਥੇ ਆ ਕੇ ਭਾਈ ਅੰਮ੍ਰਿਤਪਾਲ ਸਿੰਘ ਕਿਉਂ ਨਹੀਂ ਕਹਿੰਦੇ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ ਜਾਂ ਸੰਵਿਧਾਨ ਮੇਰੇ ਅਧੀਨ ਨਹੀਂ ਹੈ ਜਾਂ ਮੈਂ ਸੰਵਿਧਾਨ ਅਧੀਨ ਨਹੀਂ ਹੈਗਾ? ਇੱਥੇ ਆ ਕੇ ਕਿਉਂ ਮੁੱਕਰ ਰਿਹਾ ਜਾਂਦਾ? ਜਦੋਂ ਆਪਣੇ ਆਪ ਨੂੰ ਬਚਾਉਣਾ ਹੋਵੇ ਉਦੋਂ ਫਿਰ ਸੰਵਿਧਾਨ ਦਾ ਹਵਾਲਾ ਲੈ ਲਓ। ਬੰਦੀ ਸਿੰਘਾਂ ਨੇ ਤਾਂ ਇਹ ਆਖਿਆ ਵੀ ਨਹੀਂ ਸੀ ਕਿ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਪਰ ਉਹਨਾਂ ਨੇ ਸੰਵਿਧਾਨ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਵੀ ਤਾਂ ਨਹੀਂ ਕੀਤੀ। ਖੈਰ, ਇਹਨਾਂ ਮਸਲਿਆਂ ਦੇ ਉੱਤੇ ਵਿਚਾਰ ਕੀਤਾ ਜਾਣਾ ਚਾਹੀਦਾ ਆ। ਹਾਲਾਂਕਿ ਸਮਰਥਕ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਨੇ, ਉਹ ਜ਼ਰੂਰ ਜਦੋਂ ਵੀ ਕਿਤੇ ਮਾੜਾ ਮੋਟਾ ਵੀ ਵਿਰੋਧ ਸੁਣਦੇ ਆ, ਉਹ ਜ਼ਰੂਰ ਗਾਲੀ ਗਲੋਚ ਸ਼ੁਰੂ ਕਰ ਦਿੰਦੇ ਨੇ, ਕਮੈਂਟਾਂ ਦੇ ਵਿੱਚ ਗਾਲਾਂ ਦੀ ਭਰਮਾਰ ਹੁੰਦੀ ਹੈ। ਪਰ ਇਸ ਦੇ ਬਾਵਜੂਦ ਕੁਝ ਗੱਲਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਉੱਤੇ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ। ਹੁਣ ਭਾਈ ਅੰਮ੍ਰਿਤਪਾਲ ਸਿੰਘ ਕਹਿੰਦੇ ਨੇ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਜਾਂ ਫਿਰ ਕਹਿੰਦੇ ਸੀ। ਉਸ ਤੋਂ ਬਾਅਦ ਇੱਕ ਹੋਰ ਵੀਡੀਓ ਸਾਹਮਣੇ ਆਉਂਦੀ ਹੈ ਕਿ ਸੰਵਿਧਾਨ ਤਾਂ ਇੱਕ ਟੂਲ ਹੈ, ਸੰਵਿਧਾਨ ਨੂੰ ਉਸ ਆਧਾਰ ਦੇ ਉੱਤੇ ਵਰਤਣਾ ਚਾਹੀਦਾ ਆ। ਉਹਨਾਂ ਨੇ ਕਿਹਾ ਕਿ ਸੰਵਿਧਾਨ ਨੂੰ ਅਸੀਂ ਵਰਤਾਂਗੇ ਜਿੱਥੇ ਸਾਨੂੰ ਲੱਗੂਗਾ ਕਿ ਸੰਵਿਧਾਨ ਵਰਤਿਆ ਜਾਣਾ ਚਾਹੀਦਾ। ਯਾਨੀ ਕਿ ਫਿਰ ਇਹ ਆਪਣੇ ਬਿਆਨਾਂ ਤੋਂ ਹੀ ਮੁੱਕਰਦੇ ਨਜ਼ਰ ਆ ਰਹੇ ਨੇ। ਇੱਕ ਪਾਸੇ ਸੰਵਿਧਾਨ ਨੂੰ ਸਿਰੇ ਤੋਂ ਹੀ ਖਾਰਜ ਕਰ ਦਿੱਤਾ ਕਿ ਭਾਈ ਅਸੀਂ ਤਾਂ ਮੰਨਦੇ ਹੀ ਨਹੀਂ, ਜਿਹੜਾ ਸੰਵਿਧਾਨ ਸਾਨੂੰ ਨਹੀਂ ਮੰਨਦਾ ਅਸੀਂ ਉਹਨੂੰ ਨਹੀਂ ਮੰਨਦੇ। ਪਰ ਉੱਥੇ ਦੂਜੇ ਪਾਸੇ ਇਹ ਵੀ ਬਿਆਨ ਦਿੰਦੇ ਨੇ ਬਾਅਦ ਵਿੱਚ ਆ ਕੇ ਕਿ ਸੰਵਿਧਾਨ ਨੂੰ ਵਰਤਿਆ ਜਾ ਸਕਦਾ ਆ, ਜਿੱਥੇ ਕਿਤੇ ਲੋੜ ਪਵੇ ਉਸ ਨੂੰ ਵਰਤ ਲਾਂਗੇ ਅਸੀਂ। ਔਰ ਹੁਣ ਸੰਵਿਧਾਨਕ ਪੱਧਰ ਦੇ ਉੱਤੇ ਸਭ ਕੁਝ ਚੱਲਦਾ ਪਿਆ, ਅੰਮ੍ਰਿਤਪਾਲ ਸਿੰਘ ਦੇ ਪਿਤਾ ਇਹ ਬਿਆਨ ਦੇ ਰਹੇ ਨੇ। ਯਾਨੀ ਕਿ ਪੰਥਕ ਪੱਧਰ ਦੇ ਉੱਤੇ ਆ ਕੇ ਲੋਕਾਂ ਨੂੰ ਪਹਿਲਾਂ ਕੁਝ ਤੇ ਬਾਅਦ ਵਿੱਚ ਕੁਝ ਹੋਰ ਕਹਿ ਦਿੱਤਾ। ਇਹ ਗੱਲ ਉਸ ਵੇਲੇ ਦੀ ਯਾਦ ਕਰਾਉਂਦਾ ਜਦੋਂ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਮਹਾਰਾਜ ਦੇ ਕੋਲ ਇੱਕ ਪੁਰੋਹਿਤ ਅਤੇ ਇੱਕ ਕਾਜ਼ੀ ਆਉਂਦੇ ਨੇ, ਆ ਕੇ ਕੁਰਾਨ ਦੀਆਂ ਕਸਮਾਂ ਖਾਈਆਂ ਜਾਂਦੀਆਂ ਨੇ ਔਰ ਦੂਜੇ ਪਾਸੇ ਆਟੇ ਦੀ ਗਊ ਬਣਾ ਕੇ ਉਹਦੀਆਂ ਕਸਮਾਂ ਖਾਈਆਂ ਜਾਂਦੀਆਂ ਨੇ ਕਿ ਅਨੰਦਪੁਰ ਸਾਹਿਬ ਛੱਡ ਦਿਓ, ਅਸੀਂ ਤੁਹਾਡੇ ਨਾਲ ਕੋਈ ਲੜਾਈ ਨਹੀਂ ਕਰਾਂਗੇ, ਸਾਡਾ ਤੁਹਾਡੇ ਨਾਲ ਕੋਈ ਵੈਰ ਨਹੀਂ ਰਹੂਗਾ, ਫਲਾਣੀ ਫਲਾਣੀਆਂ ਗੱਲਾਂ ਕਹੀਆਂ ਜਾਂਦੀਆਂ ਨੇ। ਪਰ ਉਹ ਵੀ ਵਾਅਦੇ ਜਿਹੜੇ ਨੇ, ਉਹ ਜਿਹੜੀ ਕਸਮਾਂ ਹੁੰਦੀਆਂ ਨੇ, ਉਹ ਤੋੜ ਦਿੱਤੀਆਂ ਜਾਂਦੀਆਂ ਨੇ। ਇਹ ਗੱਲ ਹੁਣ ਜਾ ਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਉੱਥੇ ਖੜਦੀ ਹੈ ਕਿ ਜਿਹੜੀਆਂ ਗੱਲਾਂ ਕਹੀਆਂ ਗਈਆਂ, ਜਿਹੜੇ ਵਾਅਦੇ ਕੀਤੇ ਗਏ, ਜਿਹੜੇ ਦਾਅਵੇ ਕੀਤੇ ਗਏ, ਉਹਨਾਂ ਦਾਅਵਿਆਂ ਤੋਂ ਜਦੋਂ ਸਮਾਂ ਆਇਆ, ਜਦੋਂ ਲੋੜ ਮਹਿਸੂਸ ਹੋਈ, ਉਦੋਂ ਉਹਨਾਂ ਨੂੰ ਖਾਰਜ ਕਰ ਦਿੱਤਾ। ਹੁਣ ਸੰਵਿਧਾਨ ਸਭ ਕੁਝ ਹੈ। ਹੁਣ ਸੰਵਿਧਾਨ ਦੇ ਆਧਾਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਵੀ ਲੜ ਰਹੇ ਨੇ, ਹੁਣ ਸੰਵਿਧਾਨ ਦੇ ਆਧਾਰ ਦੇ ਉੱਤੇ ਪਟੀਸ਼ਨਾਂ ਵੀ ਪੈ ਰਹੀਆਂ ਨੇ, ਹੁਣ ਸੰਵਿਧਾਨ ਦੇ ਆਧਾਰ ਦੇ ਉੱਤੇ ਆਪਣੇ ਆਪ ਨੂੰ ਜੇਲ੍ਹੋਂ ਬਾਹਰ ਲਿਜਾਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਹੁਣ ਇੱਥੇ ਆ ਕੇ ਕੌਮ ਕਿੱਥੇ ਖੜੇ? ਕੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ, ਜਾਂ ਫਿਰ ਕੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਵਾਲ ਕਰਨਾ ਨਹੀਂ ਚਾਹੀਦਾ? ਜੇ ਕੋਈ ਸਵਾਲ ਕਰਦਾ ਤੇ ਉਸ ਦਾ ਮੂੰਹ ਗਾਲਾਂ ਕੱਢ ਕੇ ਬੰਦ ਕਰ ਦਿੱਤਾ ਜਾਂਦਾ। ਇਹੋ ਜਿਹੀ ਸਮੱਸਿਆ ਦੇ ਵਿੱਚ ਕੌਮ ਕਿੱਧਰ ਵੱਲ ਨੂੰ ਜਾਵੇ? ਖੈਰ, ਜ਼ਰੂਰ ਹਰ ਇੱਕ ਨੂੰ ਚੋਣ ਲੜਨ ਦਾ ਅਧਿਕਾਰ ਹੈਗਾ, ਉਸੇ ਆਧਾਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਚੋਣ ਲੜਨ ਦਾ ਅਧਿਕਾਰ ਹੈਗਾ ਔਰ ਚੋਣ ਲੜ ਰਹੇ ਨੇ ਔਰ ਉਹਨਾਂ ਨੂੰ ਲੜਨਾ ਵੀ ਚਾਹੀਦਾ। ਔਰ ਉਹ ਜੇ ਜਿੱਤ ਵੀ ਜਾਂਦੇ ਨੇ ਤਾਂ ਜ਼ਾਹਿਰ ਤੌਰ ਦੇ ਉੱਤੇ ਇਹ ਕਲੀਅਰ ਹੋ ਜਾਊਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਹਾਸਲ ਕਰਕੇ ਕੌਮ ਵਾਸਤੇ ਕੀ ਕਰਦੇ ਨੇ, ਕਰਦੇ ਵੀ ਨੇ ਜਾਂ ਫਿਰ ਨਹੀਂ, ਇਹ ਆਉਂਦਾ ਸਮਾਂ ਦੱਸੇਗਾ। ਫਿਲਹਾਲ ਚੋਣ ਅਖਾੜਾ ਜਿਹੜਾ ਭਖਿਆ ਹੋਇਆ। ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਜ਼ਰੂਰ ਇਹ ਗੱਲ ਕਹਿ ਗਏ ਨੇ ਕਿ ਜੇ ਸੰਵਿਧਾਨ ਦੀ ਗੱਲ ਕਰਨੀ ਹੈ, ਸੰਵਿਧਾਨ ਦੇ ਵਿਰੋਧ ਦੀ ਗੱਲ ਕਰਨੀ ਹੈ, ਤੇ ਇਸ ਬਾਰੇ ਅੰਮ੍ਰਿਤਪਾਲ ਸਿੰਘ ਹੀ ਗੱਲ ਕਰਨਗੇ ਜਾਂ ਸਪਸ਼ਟੀਕਰਨ ਦੇਣਗੇ। ਜੋ ਵੀ ਹੁੰਦਾ ਆਉਂਦੇ ਸਮੇਂ ਦੇ ਵਿੱਚ ਜਾਂ ਅੰਮ੍ਰਿਤਪਾਲ ਸਿੰਘ ਕੀ ਸਪਸ਼ਟੀਕਰਨ ਦੇ ਦੇਣਗੇ, ਉਹ ਵੀ ਹੋ ਸਕਦਾ ਹੈ ਕਿ ਆਉਂਦੇ ਸਮੇਂ ਦੇ ਵਿੱਚ ਸਾਹਮਣੇ ਆ ਜਾਵੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.